ਰੁਖ ਕਰਦੇ ਹਾਂ ਅਗਲੀ ਅਹਿਮ ਖਬਰ ਦਾ, ਗੱਲ ਕਰਦੇ ਹਾਂ ਮੰਤਰੀ ਕੁਲਦੀਪ ਧਾਲੀਵਾਲ ਦੀ। ਜੀ ਹਾਂ, ਖੇਤੀ ਮੰਤਰੀ ਕੁਲਦੀਪ ਧਾਲੀਵਾਲ ਨੇ ਹਾਲ ਹੀ ਵਿੱਚ ਅਫੀਮ ਦੀ ਖੇਤੀ ਸੰਬੰਧੀ ਇੱਕ ਬਿਆਨ ਦਿੱਤਾ ਸੀ, ਲੇਕਿਨ ਹੁਣ ਆਪਣੇ ਉਸ ਬਿਆਨ ਤੋਂ ਮੁਕਰਦੇ ਹੋਏ ਦਿਖਾਈ ਦਿੱਤੇ ਨੇ ਮੰਤਰੀ ਕੁਲਦੀਪ ਧਾਲੀਵਾਲ। ਉਹਨੇ ਕਿਹਾ ਸੀ ਕਿ ਮੈਂ ਅਜਿਹਾ ਹੁਣ ਕੋਈ ਬਿਆਨ ਨਹੀਂ ਦਿੱਤਾ, ਜੇ ਰਿਕਾਰਡਿੰਗ ਹੈ ਤਾਂ ਮੈਨੂੰ ਵਿਖਾਈ ਜਾਏ। ਦੱਸ ਦਈਏ ਕਿ ਉਹਨਾਂ ਨੇ ਅਫੀਮ ਦੀ ਖੇਤੀ ਨੂੰ ਲਾਹੇਵੰਦ ਦੱਸਿਆ ਸੀ, ਇਸ ਬਾਰੇ ਸਰਕਾਰ ਸੋਚ ਰਹੀ ਹੈ ਬਿਆਨ ਦਿੱਤਾ ਸੀ, ਲੇਕਿਨ ਹੁਣ ਇਸ ਬਾਰੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਉਹਨਾਂ ਨੇ ਆਪਣੇ ਹੀ ਬਿਆਨ ਤੋਂ ਮੁਕਰਦੇ ਨਜ਼ਰ ਆਏ, ਯੂ ਟਰਨ ਲੈਂਦੇ ਨਜ਼ਰ ਆਏ, ਇੱਥੇ ਤੱਕ ਕਿ ਪੱਤਰਕਾਰਾਂ ਨੂੰ ਕਹਿੰਦੇ ਨਜ਼ਰ ਆਏ ਕਿ ਉਹਨਾਂ ਨੂੰ ਰਿਕਾਰਡਿੰਗ ਵਿਖਾਈ ਜਾਏ ਜਿੱਥੇ ਉਹਨਾਂ ਨੇ ਇਹ ਕਿਹਾ। ਦੱਸ ਦਈਏ ਕਿ ਗੁਰਦਾਸਪੁਰ ਜ਼ਿਲ੍ਹਾ ਪ੍ਰਸ਼ਾਸਨ ਦੇ ਇੱਕ ਸਮਾਗਮ ਵਿੱਚ ਸ਼ਿਰਕਤ ਕਰਨ ਪਹੁੰਚੇ ਸਨ ਧਾਲੀਵਾਲ। ਕੁਝ ਦਿਨ ਪਹਿਲਾਂ ਧਾਲੀਵਾਲ ਨੇ ਅਫੀਮ ਦੀ ਖੇਤੀ ਨੂੰ ਕਿਸਾਨਾਂ ਲਈ ਲਾਹੇਵੰਦ ਦੱਸਿਆ ਸੀ। ਤੁਹਾਨੂੰ ਉਹ ਦੋਨੋਂ ਬਿਆਨ ਦਿਖਾਉਂਦੇ ਹਾਂ ਜਦੋਂ ਉਹਨਾਂ ਨੇ ਅਫੀਮ ਦੀ ਖੇਤੀ ਨੂੰ ਲਾਹੇਵੰਦ ਦੱਸਦਾ ਬਿਆਨ ਦਿੱਤਾ ਸੀ ਔਰ ਉਸ ਤੋਂ ਬਾਅਦ ਕਿਸ ਤਰ੍ਹਾਂ ਯੂ ਟਰਨ ਲੈਂਦੇ ਨਜ਼ਰ ਆਏ ਨੇ, ਉਹ ਵੀ ਦਿਖਾਉਂਦੇ ਹਾਂ।
ਕਿੱਥੇ ਆ? ਲਿਆਓ ਦਿਖਾਓ ਕਿੱਥੇ ਮੇਰਾ ਬਿਆਨ। ਮੈਂ ਤਾਂ ਦਿੱਤਾ ਹੀ ਨਹੀਂ ਸਰ।
ਜਿੱਦਾਂ ਪੰਜਾਬੀ 'ਚ ਕਹਿੰਦੇ ਨਾ ਕੰਨੀ ਦੇਣੀ, ਅਜੇ ਕੰਨੀ ਥੋੜੀ ਰੋਕ ਕੇ ਦਿਓ।
ਮੈਂ ਸਰ ਦਿੱਤਾ ਹੀ ਨਹੀਂ, ਤੁਸੀਂ ਆਪੇ ਹੀ ਬਣਾ ਲੈਂਦੇ।
ਹੁਣ ਤੁਹਾਡਾ ਰਾਜਸਥਾਨ ਦਾ ਸਾਨੂੰ ਪਤਾ ਨਹੀਂ।
ਮੈਂ ਨਹੀਂ ਦਿੱਤਾ ਜੀ। ਕਿੱਥੇ ਆ? ਲਿਆਓ ਦਿਖਾਓ ਕਿੱਥੇ ਮੇਰਾ ਬਿਆਨ। ਮੈਂ ਤਾਂ ਦਿੱਤਾ ਹੀ ਨਹੀਂ ਸਰ।
ਜਿੱਦਾਂ ਪੰਜਾਬੀ 'ਚ ਕਹਿੰਦੇ ਨਾ ਕੰਨੀ ਦੇਣੀ, ਅਜੇ ਕੰਨੀ ਥੋੜੀ ਰੋਕ ਕੇ ਦਿਓ।
ਮੈਂ ਸਰ ਦਿੱਤਾ ਹੀ ਨਹੀਂ, ਤੁਸੀਂ ਆਪੇ ਹੀ ਬਣਾ ਲੈਂਦੇ।
ਹੁਣ ਤੁਹਾਡਾ ਰਾਜਸਥਾਨ ਦਾ ਸਾਨੂੰ ਪਤਾ ਨਹੀਂ।
ਮੈਂ ਨਹੀਂ ਦਿੱਤਾ ਜੀ। ਅਸੀਂ ਦੇਖੋ, ਅਸੀਂ ਇਹ ਚੀਜ਼ਾਂ ਮਤਲਬ ਜਿਹੜਾ ਅਫੀਮ ਕੁਝ ਸਟੇਟਾਂ ਦੇ ਵਿੱਚ ਖੇਤੀਬਾੜੀ ਦਾ ਹਿੱਸਾ ਆ, ਲੋਕ ਖੇਤੀ ਕਰਦੇ ਉਹਦੀ। ਸਾਡੇ ਕੋਲ ਬਹੁਤ ਸਾਰੇ ਇਦਾਂ ਦੇ ਸੁਝਾਅ ਆਏ, ਬਹੁਤ ਸਾਰੇ ਲੋਕ ਇਦਾਂ ਕਹਿੰਦੇ ਆ। ਫਿਲਹਾਲ ਤਾਂ ਸਾਡਾ ਕੋਈ ਇਦਾਂ ਦਾ ਮਤਲਬ ਹੈ ਨਹੀਂ, ਪਰ ਇਹਦੇ ਤੇ ਅਸੀਂ ਵਿਚਾਰ ਕਰ ਸਕਦੇ। ਸਾਡੇ ਮਾਹਰ ਜਿਹੜੇ ਆ, ਸਾਡੇ ਮਤਲਬ ਜਿਹੜੇ ਪੰਜਾਬ ਦੀ ਸਥਿਤੀ ਆ, ਇਹਨੂੰ ਧਿਆਨ 'ਚ ਰੱਖਦੇ ਹੋਏ, ਕਿਉਂਕਿ ਮੈਨੂੰ ਜਾਤੀ ਤੌਰ ਤੇ ਇੱਦਾਂ ਕਿ ਇੱਕ ਨਸ਼ੇ 'ਚੋਂ ਕੱਢ ਕੇ ਦੂਜੇ ਤੇ ਲਾਉਣਾ ਮੈਨੂੰ ਲੱਗਦਾ ਨਹੀਂ ਬਹੁਤਾ, ਪਰ ਜੇ ਖੇਤੀ ਦਾ ਹਿੱਸਾ ਬਣ ਜੇ ਅਫੀਮ, ਦਵਾਈਆਂ ਵਗੈਰਾ ਖੇਤੀ ਦੇ ਹਿੱਸੇ ਲਈ ਆਪਾਂ ਕਰਾਂਗੇ, ਫਿਰ ਉਹ ਮਤਲਬ ਮੈਨੂੰ ਲੱਗਦਾ ਕਿ ਫਾਇਦੇਮੰਦ ਰਹੂਗੀ। ਪਰ ਫਿਲਹਾਲ ਇਹਦੇ ਤੇ ਅਜੇ ਬਹੁਤ ਲੋਕ ਸਾਨੂੰ ਮਿਲੇ ਵੀ ਆ, ਮਾਨ ਸਾਹਿਬ ਨੂੰ ਮਿਲਦੇ ਆ, ਮੇਰੇ ਕੋਲ ਵੀ ਆਉਂਦੇ, ਮੈਂ ਖੇਤੀਬਾੜੀ ਮੰਤਰੀ ਆ ਕਿ ਇਹਨੂੰ ਇੱਦਾਂ ਕੀਤਾ ਜਾਵੇ। ਵੇਖੋ ਵਕਤ ਦੇ ਨਾਲ ਕੀ ਹੁੰਦਾ।
ਇਹਦਾ ਮਤਲਬ ਕਿ ਉਸ ਤੋਂ ਪਹਿਲਾਂ ਜੇ ਕਿ ਮਾਨ ਸਾਹਿਬ ਆ ਸਵਾਲ ਉਠਾ ਰਹੇ ਸੀਗੇ ਤੇ ਗਲਤ ਸੀਗਾ?
मिलेट्स फार्मिंग के लिए।
ਨਾ, ਕੋਈ ਗਲਤ ਨਹੀਂ ਹੈਗਾ ਜੀ। ਕਿਉਂ ਸਵਾਲ ਗਲਤ ਕਿਉਂ ਗਏ? ਅਸੀਂ ਇੱਥੇ ਥਿੰਕ ਕਰ ਰਹੇ ਹਾਂ, ਗਲਤ ਕਿਉਂ ਹੋਈ? ਅਸੀਂ ਤਾਂ ਸਮਝਦੇ ਹਾਂ ਕਿ ਖੇਤੀਬਾੜੀ ਦੇ ਅੰਦਰ ਕਿਹੜੀ ਕਿਹੜੀ ਚੀਜ਼ ਜਿਹੜੀ ਆ, ਜਿਹਦੀ ਗਰੋਥ ਹੋਵੇ, ਜਿਹਦੇ ਨਾਲ ਪੰਜਾਬ ਡਿਵੈਲਪ ਹੋਵੇ, ਕਿਸਾਨ ਡਿਵੈਲਪ ਹੋਣ, ਸਮਝਦੇ ਕਿ ਨਹੀਂ ਗੱਲ?
ਸਰ, ਨਸ਼ੇ ਨੂੰ ਖਤਮ ਕਰਨ ਵਾਸਤੇ ਕਿਤੇ ਨਾ ਕਿਤੇ ਕੁਝ ਕਰਨਾ।
ਸੱਚ ਜੀ, ਨਸ਼ਾ ਉਦੋਂ ਹੀ ਖਤਮ ਹੋ ਜੂ ਜਦੋਂ ਖੇਤੀਬਾੜੀ ਲਾਹੇਵੰਦ ਕਿੱਤਾ ਹੋ ਜੂਗਾ। ਸਭ ਤੋਂ ਜ਼ਿਆਦਾ ਸੰਕਟ ਇਹੀ ਹੈ ਬਸ। ਤੇ ਜਿੱਦਣ ਖੇਤੀਬਾੜੀ ਲਾਹੇਵੰਦ ਕਿੱਤਾ ਹੋ ਗਿਆ, ਤੁਹਾਡੇ ਨਸ਼ੇ ਨੁਸ਼ੇ ਬੇਰੁਜ਼ਗਾਰੀ ਉਦੋਂ ਦੂਰ ਹੋ ਜੂ, ਤੁਸੀਂ ਘਬਰਾਓ ਨਾ।